ਇਸ ਬਣ ਤੋਂ ਕਿਰਦਾ ਹੈ ਅੰਮ੍ਰਿਤ। ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ ਇਹ ਸਥਾਨ। ਜਦੋਂ ਗੁਰੂ ਕੇ ਸਿੰਘਾਂ ਵੱਲੋਂ ਇਹ ਨਿਸ਼ਾਨ ਸਾਹਿਬ ਲਾਇਆ ਜਾ ਰਿਹਾ ਸੀ, ਇਸ ਦੀ ਨੀਂਹ ਰੱਖੀ ਜਾ ਰਹੀ ਸੀ, ਉਸ ਸਮੇਂ ਗੁਰੂ ਸਾਹਿਬ ਦੀ ਤਲਵਾਰ ਇੱਥੋਂ, ਸ੍ਰੀ ਸਾਹਿਬ ਇੱਥੋਂ ਮਿਲੀ ਸੀ। ਇੱਥੇ ਸੇਵਾ ਨਿਭਾ ਰਹੇ ਗੁਰੂ ਕੇ ਖਾਲਸੇ ਵੱਲੋਂ ਦੱਸਿਆ ਜਾਂਦਾ ਹੈ ਕਿ ਇੱਥੇ ਕਲਾ ਜਿਹੜੀ ਸ਼ਰੇਆਮ ਵਰਤਦੀ ਦੇਖੀ ਜਾ ਸਕਦੀ ਹੈ। ਦੂਰੋਂ ਦੂਰੋਂ ਲੋਕ ਆਉਂਦੇ ਨੇ ਦੁਖਿਆਰੇ ਇੱਥੇ ਆਪਣਾ ਦੁੱਖ ਦੱਸਣ ਅਤੇ ਅੱਜ ਤੱਕ ਕੋਈ ਵੀ ਖਾਲੀ ਹੱਥ ਨਹੀਂ ਮੁੜਿਆ। ਚਾਹੇ ਕਿਸੇ ਦਾ ਵਿਆਹ ਨਾ ਹੁੰਦਾ ਹੋਵੇ, ਦੁੱਧ ਪੁੱਤ ਦੀ ਘਰੇ ਲੋੜ ਹੋਵੇ ਅਤੇ ਕਿਸੇ ਦਾ ਕੋਈ ਅੜਿਆ ਹੋਇਆ ਕੰਮ ਹੋਵੇ ਜਾਂ ਕਿਸੇ ਨੇ ਬਾਹਰ ਜਾਣਾ ਹੋਵੇ, ਵੀਜ਼ਾ ਨਾ ਲੱਗਦਾ ਹੋਵੇ, ਬਹੁਤ ਸਾਰੇ ਐਸੇ ਕੰਮ ਜੋ ਵੱਡੀਆਂ ਵੱਡੀਆਂ ਬਿਮਾਰੀਆਂ ਕਈ ਵਾਰੀ ਡਾਕਟਰ ਵੀ ਜਵਾਬ ਦੇ ਦਿੰਦੇ ਨੇ, ਪਰ ਇੱਥੇ ਆ ਕੇ ਬਿਲਕੁਲ ਠੀਕ ਹੋ ਜਾਂਦੇ ਨੇ। ਤੇ ਆਓ ਬਾਕੀ ਦੀ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਨਾਲ ਹੀ ਗੁਰੂ ਕੇ ਖਾਲਸੇ ਦੇ ਜੋ ਇੱਥੇ ਸੇਵਾਦਾਰ ਨੇ, ਉਹਨਾਂ ਨਾਲ ਵੀ ਆਪ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਬਾਕੀ ਅਗਰ ਤੁਹਾਡਾ ਵੀ ਕੋਈ ਐਸਾ ਕਾਰਜ ਹੈ ਜੋ ਤੁਹਾਨੂੰ ਲੱਗਦਾ ਹੈ ਕਿ ਉਹ ਅਧੂਰਾ ਹੈ ਅਤੇ ਪੂਰਾ ਨਹੀਂ ਹੋ ਰਿਹਾ, ਉਸ ਦੀ ਸੁੱਖਣਾ ਸੁੱਖ ਕੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਵੀ ਜਿਹੜੀ ਅਰਦਾਸ ਹੈ ਉਸ ਨੂੰ ਪੂਰਨ ਨੇਪਰੇ ਚਾੜ੍ਹਨ। ਤੁਸੀਂ ਦੇਖ ਸਕਦੇ ਹੋ ਦੋਸਤੋ, ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਤੇ ਉਹਦੇ ਸਾਹਮਣੇ ਇਤਿਹਾਸ ਵੀ ਲਿਖਿਆ, ਮੈਂ ਤੁਹਾਨੂੰ ਦਿਖਾ ਦਿੰਦਾ ਇਤਿਹਾਸ। ਤੇ ਆਹ ਇਤਿਹਾਸ ਲੱਗਿਆ, ਇੱਥੇ ਲਿਖਿਆ ਹੋਇਆ ਗੁਰਦੁਆਰਾ ਸ਼੍ਰੀ ਟਿਕਾਣਾ ਸਾਹਿਬ, ਇਹਦਾ ਨਾਮ ਹੈ ਜੀ ਗੁਰਦੁਆਰਾ ਸ੍ਰੀ ਟਿਕਾਣਾ ਸਾਹਿਬ। ਬੁੱਢਾ ਦਲ, ਤਰਨਾ ਦਲ, 96 ਕਰੋੜੀ ਖਾਲਸਾ ਨਿਹੰਗ ਸਿੰਘ ਛਾਉਣੀ, ਸ੍ਰੀ ਗੁਰੂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੋਏ। ਜਿਸ ਦਿਨ ਨਿਸ਼ਾਨ ਸਾਹਿਬ ਦਾ ਟੱਪਾ ਲਾਇਆ, ਉਸੇ ਦਿਨ ਕਿਰਪਾਨ ਪ੍ਰਾਪਤ ਹੋਈ, ਉਸੇ ਦਿਨ ਤੋਂ ਬਣ ਤੋਂ ਅੰਮ੍ਰਿਤ ਡਿੱਗਦਾ ਹੈ। ਜੈ ਬਾਬਾ ਥੇਹ ਵਾਲਾ ਪੀਰ, ਪਿੰਡ ਤਲਵਾੜਾ, ਜ਼ਿਲ੍ਹਾ ਫਤਿਹਾਬਾਦ। ਹਰਿਆਣਾ ਪੰਜਾਬ ਦੇ ਬਾਰਡਰ ਤੇ ਪੈਂਦਾ ਜੀ। ਸਿਟੀ ਨਾਲ ਹੀ ਜਾਖਲ ਲੱਗਦੀ ਹੈ, ਨਾਲ ਹੀ ਪਿੰਡ ਤਲਵਾੜਾ। ਪਿੰਡ ਤਲਵਾੜੇ ਦਾ ਜਿਹੜਾ ਇਹਨੂੰ ਜੈ ਬਾਬਾ ਥੇਹ ਵਾਲਾ ਪੀਰ ਵੀ ਕਿਹਾ ਜਾਂਦਾ ਤੇ ਗੁਰਦੁਆਰਾ ਸ਼੍ਰੀ ਟਿਕਾਣਾ ਸਾਹਿਬ ਵੀ ਹੈ। ਥੇਹ ਵਾਲਾ ਪੀਰ ਨਾਲ ਹੀ ਪੀਰਾਂ ਦੀ ਜਗ੍ਹਾ ਬਣੀ ਹੋਈ ਹੈ। ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਜਿਹੜੇ ਬਣ ਤੋਂ ਅੰਮ੍ਰਿਤ ਡਿੱਗਦਾ, ਮੈਂ ਉਹ ਬਣ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਦਿੰਦਾ। ਤੇ ਇਹ ਜਿਹੜਾ ਇਹ ਕਿਹਾ ਜਾਂਦਾ ਵੀ ਪੁਰਾਣੇ ਸਮੇਂ ਦਾ ਕੋਈ ਪਿੰਡ ਸੀਗਾ ਜਿਹੜਾ ਇੱਥੇ ਥੇਹ ਹੋਇਆ ਸੀਗਾ। ਇਹ ਪਿੰਡ ਦਾ ਮਤਲਬ ਕਿ ਕਾਫੀ ਵੱਡਾ ਇਤਿਹਾਸ ਹੈ, ਪੁਰਾਣਾ ਇਤਿਹਾਸ ਹੈ। ਤੇ ਇਹ ਸਥਾਨ ਨੂੰ ਦੱਸਿਆ ਜਾਂਦਾ ਕਿ ਦਸ਼ਮੇਸ਼ ਪਿਤਾ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਤੇ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ ਕਿ ਝੂਲਦੇ ਨੇ। ਆਓ ਬਾਕੀ ਮੈਂ ਸਾਰਾ ਜਿਹੜਾ ਇਹ ਪਿੰਡ ਇਹ ਕਹਿ ਸਕਦਾ ਹੁਣ ਤਾਂ ਪੁਰਾਣੇ ਸਮੇਂ ਦਾ ਪਿੰਡ ਹੈ, ਹਨਾ, ਥੇਹ ਹੋਇਆ ਹੋਇਆ ਜੋ ਖਤਮ, ਕਿਉਂਕਿ ਇਹ ਪਤਾ ਇਹ ਲੱਗਦਾ ਵੀ ਥੇਹ ਖਤਮ ਹੋਇਆ ਹੋਇਆ ਪਿੰਡ, ਦਫਨ ਹੋਇਆ ਹੋਇਆ ਪਿੰਡ ਤਾਂ ਪਤਾ ਲੱਗਦਾ, ਕਿਉਂਕਿ ਦੌਰਾਨੇ ਖੁਦਾਈ ਇੱਥੋਂ ਬਹੁਤ ਜਿਹੜਾ ਇਹੋ ਜਿਹੇ ਚਿੰਨ੍ਹ ਪ੍ਰਾਪਤ ਹੋਏ ਜਿਹੜੇ ਉਸ ਸਮੇਂ ਨੂੰ ਦਰਸਾਉਂਦੇ ਸੀ ਕਿ ਪੁਰਾਣਾ ਬਾਕੀ ਇੱਥੇ ਪਿੰਡ ਸੀ, ਕਿਉਂਕਿ ਉਹ ਉਸ ਤਰ੍ਹਾਂ ਦੇ ਬਰਤਨ, ਜਿਹੜੇ ਟੁੱਟੇ ਹੋਏ ਬਰਤਨ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਟੁੱਟੇ ਹੋਏ ਬਰਤਨ ਇੱਥੋਂ ਮਿਲੇ, ਸਾਬਤ ਬਰਤਨ ਵੀ ਨਿਕਲੇ, ਮਿੱਟੀ ਦੇ ਬਰਤਨ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਰਹੇ ਨੇ, ਸਾਡੇ ਜਿਹੜੇ ਪੁਰਾਣੇ ਕਲਚਰ ਰਹੇ ਨੇ, ਉਹਨਾਂ ਦੇ ਵਿੱਚ ਮਿੱਟੀ ਦੇ ਬਰਤਨਾਂ ਨੂੰ ਯੂਜ਼ ਕਰਨ ਦੀ ਕਲਾ, ਪਰੰਪਰਾ ਸੀਗੀ। ਉਸ ਹਿਸਾਬ ਨਾਲ ਇੱਥੇ ਮਿੱਟੀ ਦੇ ਬਰਤਨ ਨਿਕਲੇ ਨੇ। ਆਹ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਝੂਲ ਰਹੇ ਨੇ ਇਹ ਸਥਾਨ ਨੂੰ। ਤੇ ਬਾਬਾ ਜੀ ਦੇ ਦੱਸਣ ਦੇ ਮੁਤਾਬਕ ਇਹ ਨਿਸ਼ਾਨ ਸਾਹਿਬ ਲਾਉਣ ਵੇਲੇ ਇੱਥੋਂ ਕਿਰਪਾਨ ਨਿਕਲੀ ਸੀ ਤੇ ਉਸੇ ਦਿਨ, ਤੇ ਮੈਂ ਤੁਹਾਨੂੰ ਦਿਖਾ ਦਿੰਦਾ, ਬੋਹੜ ਹੈ, ਉਸ ਬੋਹੜ ਦੇ ਵਿੱਚੋਂ ਜਿਹੜੀ, ਬੋਹੜ ਦੇ ਉੱਤੋਂ ਜਿਹੜੀ ਖੰਡ ਕਿਰੀ ਸੀ ਤੇ ਬੋਹੜ ਦੇ ਥੱਲੇ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਲੱਗਿਆ ਹੋਇਆ ਜਿਹੜਾ ਉਹਦੇ ਥੱਲੇ ਆਪਣਾ ਧੂਣਾ ਵੀ ਲੱਗਿਆ ਹੋਇਆ, ਜਿਹੜਾ ਧੂਣਾ ਆਹ ਤੁਸੀਂ ਦੇਖ ਸਕਦੇ ਹੋ। ਬਾਕੀ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਆਹ ਬੋਹੜ ਆ ਉਹ, ਸੌਰੀ, ਬਣ ਹੈ। ਇਹ ਬਣ ਹੈ, ਜਿਸ ਬਣ ਤੋਂ ਦੱਸਿਆ ਜਾ ਰਿਹਾ ਹੈ ਕਿ ਇੱਥੋਂ ਖੰਡ ਕਿਰਦੀ ਹੈ। ਆਹ ਨੀਚੇ ਮੈਂ ਤੁਹਾਨੂੰ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਆਹ ਦੇਖੋ, ਇਹ ਹੈ ਜੀ, ਇੱਥੋਂ ਖੰਡ ਕਿਰੀ ਉਸੇ ਦਿਨ, ਤੇ ਉਸ ਦਿਨ ਤੋਂ ਖੰਡ ਕਿਰਦੀ ਹੈ ਜਿਸ ਦਿਨ ਤਲਵਾਰ ਨਿਕਲੀ ਸੀ। ਤੇ ਇੱਥੇ ਜਿਹੜਾ ਧੂਣਾ ਵੀ ਬਹੁਤ ਪੁਰਾਣੇ ਸਮੇਂ ਦਾ ਧੂਣਾ ਜਿਹੜਾ ਇੱਥੇ ਹੈਗਾ, ਧੂਣਾ ਮਤਲਬ ਕਿ ਲਾਇਆ ਜਾਂਦਾ ਸੰਤਾਂ ਵੱਲੋਂ। ਆਹ ਤੁਸੀਂ ਦੇਖ ਸਕਦੇ ਹੋ। ਅੱਛਾ ਬਾਬਾ ਜੀ, ਹੁਣ ਕਦੋਂ ਕੁ ਡਿੱਗਦੇ ਹੁੰਦੇ ਤਾਂ ਖੰਡ?
ਖੰਡ ਹੁਣ ਚਾਲੂ ਹੋਣ ਵੀ ਪਈ ਹੁਣ।
ਅੱਛਾ, ਜਦੋਂ ਉਹ ਨਿਸ਼ਾਨ ਸਾਹਿਬ ਲਾਇਆ ਉਦੋਂ ਨਿਕਲੀ ਸੀ ਤਲਵਾਰ?
ਹਾਂ, ਇਹ ਖੰਡ ਤਲਵਾਰ ਉਹ ਜਿੱਥੇ ਉੱਥੇ ਨਿਸ਼ਾਨ ਸਾਹਿਬ ਲਾਇਆ।
ਹਾਂ ਹਾਂ।
ਉਹ ਥਾਂ ਤੇ ਜਦੋਂ ਟੋਆ ਪੱਟਿਆ ਨਾ ਸੀ ਨੀ ਵੀ ਉਹ ਟੱਪਾ ਲਾਣੇ ਆ।
ਹਾਂ ਹਾਂ।
ਐਂ ਸਾਹਮਣੇ ਦਿਖੇ।
ਤੁਸੀਂ ਆਪ ਸੀ?
ਹਾਂ, ਅਸੀਂ ਤੇ ਇੱਕ ਨਿਹੰਗ ਸਿੰਘ ਹੋਰ ਸੀ ਬੱਲਰਿਆਂ ਦਾ।
ਠੀਕ ਹੈ ਜੀ।
ਉਹ ਕਹਿੰਦਾ ਜਿਵੇਂ ਹੁਣ ਤੂੰ ਆ ਗਿਆ ਮੇਰੇ ਕੋਲੇ, ਮੈਂ ਯਾਰ ਨਿਸ਼ਾਨ ਸਾਹਿਬ ਆਪਾਂ ਨੇ ਕਿੱਥੇ ਪੱਕਾ ਕਰਨਾ ਉੱਥੇ, ਮੈਂ ਊਂ ਖੜਿਆ ਸੀ ਪਹਿਲਾਂ।
ਹਾਂ ਹਾਂ ਹਾਂ।
ਕਹਿੰਦਾ ਮੈਂ ਲਾਊਂਗਾ ਟੱਪਾ। ਮੈਂ ਕਿਹਾ ਚੱਲ ਤੂੰ ਲਾ ਲੈ। ਅਸੀਂ ਇੱਥੋਂ ਚੌਲ ਜਿਹੇ ਲੈ ਕੇ ਸਮਾਨ ਜਿਹਾ ਜਿਹੜਾ ਆਪਾਂ ਸੌਣ ਸਾਰਤ ਜਿਹਾ ਕਰਦੇ ਹੁੰਦੇ ਆ।
ਹਾਂ ਹਾਂ ਹਾਂ।
ਉਹ ਕਰਕੇ ਉੱਥੇ ਲਾਇਆ, ਉਸਨੇ ਟੋਆ ਪੱਟਿਆ।
ਹਾਂ।
ਜਦੋਂ ਟੋਆ ਪੱਟ ਗਿਆ, ਵਿੱਚੋਂ ਬਾਹਰ ਨਿਕਲਣ ਲੱਗਿਆ।
ਹਾਂ।
ਐਂ ਦਿਖੀ ਕਿਰਪਾਨ।
ਅੱਛਾ।
ਅਰੇ ਭਾਈ, ਮੈਂ ਉਹਨੂੰ ਕਿਹਾ ਕਿਰਪਾਨ ਚੱਕ, ਮੈਂ ਖੜਿਆ ਸੀ ਐਂ ਸੋਟੀ ਨਾਲ।
ਹਾਂ।
ਉਹ ਜਦੋਂ ਐਂ ਕਿਰਪਾਨ ਚੱਕਣ ਲੱਗਾ, ਰੁਕਿਆ, ਮੈਥੋਂ ਵੀ ਨਹੀਂ ਗਿਆ।
ਅੱਛਾ।
ਮੈਂ ਵੀ ਭੱਜ ਗਿਆ, ਹੱਥ ਨਹੀਂ ਮਾਰਿਆ ਝੂਠ।
ਹਾਂ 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 ਹਾਂ।
ਜਿਵੇਂ ਆਪਾਂ ਉੱਤੋਂ ਦੀ ਆਪਾਂ ਹੋ ਜਾਈਏ। ਮੈਂ ਕਿਹਾ ਕਿਰਪਾਨ ਗਾਇਬ ਹੋ ਗਈ ਇਸ ਲੋਟ।
ਅੱਛਾ, ਤੇ ਖੰਡ ਫਿਰ ਉਹ
ਇਹ ਹੁਣ ਖੰਡ ਆ ਦੇਖ ਹੁਣ ਚਾਲੂ ਹੋ ਰਹੀ ਹੈ, ਦੁਬਾਰਾ ਥੋੜੀ ਥੋੜੀ ਟੋਡੀਆਂ ਤੋੜ ਕੇ ਲੈ ਜਾਂਦੇ ਨੇ।
ਅੱਛਾ ਅੱਛਾ।
ਹਾਂ, ਚਾਲੂ ਹੋਊਗੀ ਹੁਣ, ਗਾਹਾਂ ਗਾਹਾਂ ਚਾਲੂ ਹੋਣ ਤੇ।
ਖੰਡ ਠੀਕ, ਉਸੇ ਦਿਨ ਤੋਂ ਖੰਡ ਕਿਰਦੀ ਹੈ।
ਮੈਂ ਕਿਹਾ ਹੁਣ ਇਹ ਕੀੜੀਆਂ।
ਮਤਲਬ ਕਲਾ ਵਰਤ ਰਹੀ ਹੈ, ਹੈਂ?
ਹਾਂ, ਹਾਂ।
ਠੀਕ ਹੈ।
ਇਹ ਹੈ ਨਾ, ਕਲਾ ਤਾਂ ਮਾਲਕ ਦੀ ਵਰਤਦੀ ਰਹਿੰਦੀ ਹੈ, ਇਹ ਬੰਦੇ ਦੀ ਥੋੜ੍ਹਾ ਹੈ।
ਹਾਂ।
ਇਹ ਕੁਦਰਤ ਦੀ ਆ। ਆਪਾਂ ਤਾਂ ਦੱਸਦੇ ਆ ਵੀ ਦੇਖ ਭਾਈ, ਇਹ ਕਰਾਮਾਤ ਹੈ।
ਕਰਾਮਾਤ ਹੈ।
ਆਹ ਚੀਜ਼ ਆ।
ਠੀਕ ਹੈ।
ਹੁਣ ਅਸੀਂ ਨਹੀਂ ਕੋਈ ਵੀ ਅਸੀਂ ਰੱਬ ਬਣ ਗਏ ਜਾਂ ਕੁਛ ਹੋਰ ਬਣ ਗਿਆ, ਬਾਬਾ ਬਣ ਜਾਂਦਾ।
ਹਾਂ।
ਉਹ ਚੀਜ਼ ਨਹੀਂ, ਆਪਾਂ ਤਾਂ ਸੇਵਾਦਾਰ ਆ ਉਰੇ।
ਹਾਂ।
ਨਹੀਂ ਵੀ ਰੋਟੀ ਪਾਣੀ ਨੂੰ ਵੀ ਉਰੇ ਆਹ ਕਲਾ ਹੈ ਇਹਨਾਂ ਥਾਵਾਂ 'ਚ, ਇਹਨਾਂ ਚੀਜ਼ਾਂ 'ਚ, ਜੋ ਸਾਨੂੰ ਦਿਖੀ ਆ।
ਦਿਖੀ ਹੈ। ਅੱਛਾ, ਤੁਸੀਂ ਆਪ ਸੀਗੇ ਉਸ ਦਿਨ?
ਹਾਂ, ਹਾਂ। ਕੋਈ ਸੁੱਖ ਸੱਖ ਦਾ ਕਿਸੇ ਨੇ।
ਅੱਛਾ।
ਕਿਤੇ ਬਾਹਰ ਕਿਤੇ ਵੀ ਕੁਛ ਵੀ ਕਰਦਾ ਹੈ ਕੋਈ।
ਬਾਹਰਲੇ ਦੇਸ਼ ਜਾਣਾ ਹੈ।
ਜਿਵੇਂ ਮੁੰਡਾ ਹੈ, ਕਿਸੇ ਦੇ ਵਿਆਹ ਹੈ, ਕਿਸੇ ਦੇ ਕਿਵੇਂ ਹੈ।
ਅੱਛਾ, ਵੀ ਜਵਾਕ ਨਹੀਂ ਹੁੰਦਾ, ਮੁੰਡਾ ਨਹੀਂ ਹੁੰਦਾ ਹੈ।
ਹਾਂ, ਕੋਈ ਫੌਜੀ ਲੱਗਣਾ ਕਿਸੇ ਨੇ।
ਹਾਂ।
ਸੁੱਖ ਲਿਆ।
ਹਾਂ।
ਉਹਦਾ ਉਹ ਫਿਰ ਉਹ ਫੌਜ ਚ ਵਗ ਗਿਆ।
ਅੱਛਾ ਅੱਛਾ, ਜਾਂਦੇ ਨੇ ਉਹ?
ਬਾਹਰ ਵੀ ਜਾਂਦੇ ਨੇ, ਸਾਰੇ ਕੰਮ ਹੁੰਦੇ ਨੇ।
ਅੱਛਾ।
ਕੰਮ ਤਾਂ ਸਾਰੇ ਹੀ ਹੁੰਦਾ।
ਅੱਛਾ, ਕਹਿੰਦੇ ਮੈਂ ਸੁਣਿਆ ਸੀ, ਕਹਿੰਦੇ ਵੀ ਬਾਹਰ ਜਾਂਦੇ ਨੇ ਬਹੁਤ, ਕਹਿੰਦੇ ਸੁੱਖ ਸੁੱਖ ਜਾਂਦੇ ਨੇ।
ਹਾਂ, ਜਿਹੜੇ ਬਈ ਹੁਣ ਇਹ ਕਿਸੇ ਦੀ ਅੰਦਰੋਂ ਆਤਮਾ ਸਹੀ ਨਾ ਹੋਵੇ, ਆਪਾਂ ਕਹਿੰਦੇ ਨਹੀਂ।
ਚੜ੍ਹਾ ਕੇ ਵੀ ਜਾਂਦੇ ਨੇ। ਹਾਂ।
ਇਹ ਚੀਜ਼ਾਂ ਹੈਗੀਆਂ ਸਾਰੀਆਂ।
ਅੱਛਾ।
ਹੁਣ ਇਸੇ ਕਰਕੇ ਆਪਾਂ ਦੱਸਣਾ ਸੀ।
ਹਾਂ।
ਹੁਣ ਮੈਂ ਹੁਣ ਰੋਜ਼ ਦਾ ਉਹ ਨਹੀਂ ਹੁੰਦਾ ਕੋਈ। ਕਹਿੰਦਾ ਇਹ ਇੱਕ ਵਾਰੀ ਹੁੰਦਾ ਹੈ।
ਹਾਂ, ਹਾਂ।
ਵੀ ਭਾਈ ਇੱਥੇ ਚੀਜ਼ਾਂ ਆਉਂਦੀਆਂ ਨੇ, ਜਿਹਨੇ ਕਿਸੇ ਨੇ ਕੋਈ ਸੁੱਖ ਸੁੱਖਣੀ ਆਪਦੀ, ਇੱਥੇ ਦੇਵੀ ਦੇਵਤੇ ਸਾਰੇ ਆਉਂਦੇ ਨੇ।
ਹਾਂ, ਹਾਂ।